Sat Sri Akal Ji Sarya Nu। ਅੱਜ ਅਸੀਂ ਬਣਾਵਾਂਗੇ ਸਭ ਤੋਂ ਈਜ਼ੀ ਤਰੀਕੇ ਨਾਲ halwai style motichoor ਦੇ ਲੱਡੂ ਤੇ ਬੂੰਦੀ ਬਣਾਵਾਂਗੇ ਅਸੀਂ ਬਹੁਤ ਹੀ ਈਜ਼ੀ ਤਰੀਕੇ ਨਾਲ ਤੇ ਬਹੁਤ ਲੰਬੇ ਟਾਈਮ ਤੱਕ ਇਵੇਂ ਹੀ ਰਸੀਲੇ ਲੱਡੂ ਬਣੇ ਰਹਿਣਗੇ। ਸੋ ਇਸ ਵਾਸਤੇ ਮੈਂ ਲਿੱਤਾ ਹੈ ਦੋ ਕੱਪ ਬੇਸਨ ਦੇ। ਸੋ ਦੋ ਕੱਪ ਬੇਸਨ ਦੇ ਵਿੱਚ ਅਸੀਂ ਪਾਵਾਂਗੇ ਦੋ ਕੱਪ ਪਾਣੀ ਤੇ ਦੋ ਕੱਪ ਪਾਣੀ ਪਾਵਾਂਗੇ ਅਸੀਂ ਬਿਲਕੁਲ ਹੌਲੀ ਹੌਲੀ, ਥੋੜਾ ਥੋੜਾ ਪਾਣੀ ਪਾਉਂਦੇ ਹੋਏ ਅਸੀਂ ਬੇਸਨ ਨੂੰ ਘੋਲ ਲਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਥੋੜਾ ਥੋੜਾ ਪਾਣੀ ਪਾ ਕੇ ਹੀ ਅਸੀਂ ਇੱਕ ਬੈਟਰ ਤਿਆਰ ਕਰਨਾ ਹੈ। ਸਾਰਾ ਪਾਣੀ ਇੱਕੋ ਵਾਰੀ ਨਹੀਂ ਪਾ ਦੇਵਾਂਗੇ, ਸਾਰਾ ਪਾਣੀ ਜੇ ਇੱਕੋ ਵਾਰੀ ਪਾਤਾ ਤੇ ਸਾਡਾ ਬੈਟਰ ਹੈ ਜਿਹੜਾ ਉਹ ਠੀਕ ਨਹੀਂ ਬਣੇਗਾ। ਇਸ ਤਰੀਕੇ ਨਾਲ ਅਸੀਂ ਦੋ ਕੱਪ ਪਾਣੀ ਪੂਰਾ ਪਾ ਲਿਆ ਹੈ ਤੇ ਬੈਟਰ ਨੂੰ ਹੁਣ ਅਸੀਂ ਇੱਕ ਪੌਣੀ ਦੀ ਹੈਲਪ ਨਾਲ ਛਾਣ ਲਵਾਂਗੇ ਤਾਂ ਕਿ ਸਾਰੇ ਲੰਮਸ ਖਤਮ ਹੋ ਜਾਣ। ਸਾਰੀ ਗੁਠਲੀਆਂ ਖਤਮ ਹੋ ਗਈਆਂ ਨੇ, ਪਰ ਫਿਰ ਵੀ ਅਸੀਂ ਇੱਕ ਵਾਰੀ ਮਿਕਸਰ ਦੀ ਹੈਲਪ ਨਾਲ ਬੈਟਰ ਨੂੰ ਇੱਕ ਵਾਰੀ ਸਮੂਥ ਕਰ ਲਵਾਂਗੇ। ਤੇ ਹੁਣ ਅਸੀਂ ਬੂੰਦੀ ਬਣਾਵਾਂਗੇ ਇੱਕ ਬੋਤਲ ਨਾਲ। ਘਰ ਵਿੱਚ ਕੋਈ ਵੀ ਕੋਲੇ ਫਾਂਟੇ ਦੀ ਜਾਂ ਪਾਣੀ ਦੀ ਬੋਤਲ ਲੈ ਕੇ ਉਹਨੂੰ ਧੋ ਕੇ ਸਾਫ਼ ਕਰਕੇ ਤੇ ਢੱਕਣ ਦੇ ਵਿੱਚ ਆਪਣੇ ਕੱਪੜੇ ਸੀਨ ਵਾਲੀ ਸੂਈ ਦੇ ਨਾਲ ਪਤਲੀ ਪਤਲੀ ਬਿਲਕੁਲ ਛੋਟੀ ਛੋਟੀ ਮੋਰੀਆਂ ਕਰ ਲਵਾਂਗੇ ਇਸ ਤਰੀਕੇ ਨਾਲ। ਤੇ ਜਾਂ ਫਿਰ ਪਾਈਪਿੰਗ ਬੈਗ ਵੀ ਲੈ ਸਕਨੇ ਹਾਂ, ਪਰ ਪਾਈਪਿੰਗ ਬੈਗ ਨਾਲ ਥੋੜਾ ਖਲਾਰਾ ਜਿਹਾ ਜ਼ਿਆਦਾ ਪੈ ਜਾਏਗਾ, ਇਸ ਕਰਕੇ ਬੋਤਲ ਨਾਲ ਬੂੰਦੀ ਬਣਾਉਣਾ ਬਹੁਤ ਹੀ ਵਧੀਆ ਆਪਸ਼ਨ ਹੈ। ਨਾਲ ਅਸੀਂ ਤਿਆਰ ਕਰ ਲਵਾਂਗੇ ਇੱਕ ਟਰੇ ਜਿਹਦੇ ਵਿੱਚ ਅਸੀਂ ਬੂੰਦੀ ਪਾਣੀ ਹੈ, ਉਹਦੇ ਵਿੱਚ ਪੇਪਰ ਲਗਾ ਲਵਾਂਗੇ ਤਾਂ ਕਿ ਐਕਸਟਰਾ ਆਇਲ ਪੇਪਰ ਐਬਜ਼ੌਰਬ ਕਰ ਲਵੇ। ਤੇ ਬੈਟਰ ਨੂੰ ਹੁਣ ਅਸੀਂ ਇੱਕ ਕੀਪ ਦੀ ਹੈਲਪ ਨਾਲ ਬੋਤਲ ਵਿੱਚ ਬੈਟਰ ਨੂੰ ਪਾ ਲਵਾਂਗੇ। ਤੇ ਬੂੰਦੀ ਤਲਣ ਵਾਸਤੇ ਤੇਲ ਵੀ ਗਰਮ ਹੋਣਾ ਚਾਹੀਦਾ ਹੈ। ਪਹਿਲਾਂ ਤੁਸੀਂ ਇੱਕ ਦੋ ਬੂੰਦੀ ਪਾ ਕੇ ਦੇਖ ਸਕਦੇ ਹੋ ਕਿ ਜੇ ਬੂੰਦੀ ਇੱਕਦਮ ਉੱਪਰ ਆ ਰਹੀ ਹੈ ਤੇਲ ਪਰਫੈਕਟ ਗਰਮ ਹੈ। ਸੋ ਇਸ ਤਰੀਕੇ ਨਾਲ ਬੋਤਲ ਨੂੰ ਉਲਟਾ ਕਰਕੇ ਤੇ ਤੇਜ਼ੀ ਨਾਲ ਹਿਲਾਉਂਦੇ ਹੋਏ ਅਸੀਂ ਬੂੰਦੀ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਬੂੰਦੀ ਬਹੁਤ ਹੀ ਪਿਆਰੀ ਤੇ ਬਿਲਕੁਲ ਛੋਟੀ ਛੋਟੀ ਬਣੀ ਹੈ, ਇੱਕਦਮ ਮੋਤੀਆਂ ਵਰਗੀ ਸਾਡੀ ਬੂੰਦੀ ਬਣੀ ਹੈ। ਤੁਸੀਂ ਦੇਖ ਸਕਦੇ ਹੋ ਇੱਕ ਵੀ ਦਾਣਾ ਟੇਢਾ ਜਾਂ ਲੰਬਾ ਨਹੀਂ ਹੈ, ਬਿਲਕੁਲ ਗੋਲ-ਗੋਲ ਬੂੰਦੀ ਸਾਡੀ ਬਣ ਕੇ ਤਿਆਰ ਹੋ ਰਹੀ ਹੈ। ਸੋ ਬੋਤਲ ਨੂੰ ਦਬਾਉਂਦੇ ਹੋਏ ਇੱਧਰ ਉੱਧਰ ਕਰਦੇ ਹੋਏ ਅਸੀਂ ਬੂੰਦੀ ਬਣਾਵਾਂਗੇ। ਬੋਤਲ ਨੂੰ ਇੱਕ ਜਗ੍ਹਾ ਤੇ ਨਹੀਂ ਰੱਖਣਾ, ਨਹੀਂ ਤੇ ਸਾਡੀ ਬੂੰਦੀ ਹੈ ਜਿਹੜੀ ਉਹ ਬਿਲਕੁਲ ਠੀਕ ਨਹੀਂ ਬਣੇਗੀ। ਇਸ ਤਰੀਕੇ ਨਾਲ ਬੋਤਲ ਨੂੰ ਸੈਂਟਰ 'ਚੋਂ ਦਬਾਉਂਦੇ ਹੋਏ ਇੱਧਰ ਉੱਧਰ ਕਰਦੇ ਹੋਏ ਅਸੀਂ ਬੂੰਦੀ ਬਣਾਵਾਂਗੇ। ਤੇ ਜਿਵੇਂ ਹੀ ਕੜਾਈ ਭਰ ਜਾਏਗੀ ਫਿਰ ਅਸੀਂ ਸਟਾਪ ਕਰ ਦੇਵਾਂਗੇ।
ਤੇ ਜਦੋਂ ਤੱਕ ਬਬਲਸ ਖਤਮ ਨਹੀਂ ਹੁੰਦੇ, ਉਦੋਂ ਤੱਕ ਅਸੀਂ ਬੂੰਦੀ ਨੂੰ ਬਿਲਕੁਲ ਵੀ ਛੇੜਾਂਗੇ ਨਹੀਂ। ਜਿਵੇਂ ਹੀ ਬਬਲਸ ਖਤਮ ਹੁੰਦੇ ਨੇ, ਨਾਲ ਹੀ ਫਟਾਫਟ ਅਸੀਂ ਬੂੰਦੀ ਨੂੰ ਬਾਹਰ ਕੱਢ ਲਵਾਂਗੇ ਇੱਕ ਛਲਨੀ ਦੀ ਹੈਲਪ ਨਾਲ। ਸੋ ਬੂੰਦੀ ਨੂੰ ਬਿਲਕੁਲ ਵੀ ਜ਼ਿਆਦਾ ਦੇਰ ਤੇਲ ਵਿੱਚ ਨਹੀਂ ਪਏ ਰਹਿਣ ਦੇਣਾ ਤੇ ਇਹਦਾ ਕਲਰ ਵੀ ਬਿਲਕੁਲ ਚੇਂਜ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਟੇਸਟ ਵਿੱਚ ਵੀ ਵਧੀਆ ਨਹੀਂ ਬਣਨਗੇ। ਸੋ ਇਸ ਤਰੀਕੇ ਨਾਲ ਅਸੀਂ ਸਾਰੀ ਬੂੰਦੀ ਬੋਤਲ ਦੀ ਹੈਲਪ ਨਾਲ ਬਣਾ ਲਈ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਛੋਟੀ ਛੋਟੀ ਪਿਆਰੀ ਪਿਆਰੀ ਬੂੰਦੀ ਸਾਡੀ ਬਣੀ ਹੈ ਤੇ ਇਹ ਪੇਪਰ ਨੇ ਵੀ ਐਕਸਟਰਾ ਤੇਲ ਐਬਜ਼ੌਰਬ ਕਰ ਲਿਆ ਹੈ। ਸੋ ਹੁਣ ਅਸੀਂ ਲਵਾਂਗੇ ਇੱਕ ਕੜਾਈ, ਉਹਦੇ ਵਿੱਚ ਪਾਵਾਂਗੇ ਅਸੀਂ ਦੋ ਕੱਪ ਚੀਨੀ। ਜਿੰਨਾ ਅਸੀਂ ਵੇਸਣ ਲਿੱਤਾ ਸੀ, ਉਨਾ ਹੀ ਅਸੀਂ ਚੀਨੀ ਪਾਵਾਂਗੇ ਤੇ ਨਾਲ ਪਾਵਾਂਗੇ ਸਵਾ ਕੱਪ ਪਾਣੀ। ਸੋ ਅਸੀਂ ਇੱਥੇ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਾਣੀ, ਅਸੀਂ ਸਿਰਫ ਚਿਪਚਿਪੀ ਜੀ ਚਾਸ਼ਨੀ ਬਣਾਣੀ ਹੈ, ਜਿਵੇਂ ਸ਼ਹਿਦ ਹੁੰਦਾ ਹੈ ਜਾਂ ਤੇਲ ਹੁੰਦਾ ਹੈ। ਤੇ ਨਾਲ ਇਹਦੇ ਵਿੱਚ ਮੈਂ ਪਾਵਾਂਗੀ ਥੋੜਾ ਜਿਹਾ ਨਿੰਬੂ ਦਾ ਰਸ, ਥੋੜੇ ਜਿਹੇ ਮੋਟੀ ਇਲਾਇਚੀ ਦੇ ਦਾਣੇ, ਥੋੜਾ ਜਿਹਾ ਫੂਡ ਕਲਰ ਤੇ ਨਾਲ ਥੋੜਾ ਜਿਹਾ ਸਾਫਰਨ ਪਾਣੀ ਦੇ ਵਿੱਚ ਘੋਲ ਕੇ ਪਾ ਦੇਵਾਂਗੇ। ਸੋ ਕਲਰ ਪਾਣਾ ਉਹ ਆਪਸ਼ਨਲ ਹੈ, ਤੁਸੀਂ ਜੋ ਵੀ ਪਸੰਦ ਕਰਦੇ ਹੋ ਇੱਥੇ ਪਾ ਸਕਦੇ ਹੋ। ਸੋ ਇਸ ਤਰੀਕੇ ਨਾਲ ਚਿਪਚਿਪੀ ਚਾਸ਼ਨੀ ਬਣਾਵਾਂਗੇ, ਤਾਰ ਬਿਲਕੁਲ ਨਹੀਂ ਬਣਨੀ ਚਾਹੀਦੀ। ਸੋ ਦੋ ਤੋਂ ਤਿੰਨ ਮਿੰਟ ਬਾਅਦ ਹੀ ਸਾਡੀ ਚਾਸ਼ਨੀ ਜਿਹੜੀ ਹੈ ਤਿਆਰ ਹੋ ਗਈ ਹੈ ਤੇ ਨਾਲ ਹੀ ਅਸੀਂ ਆਪਣੀ ਬੂੰਦੀ ਪਾ ਦੇਵਾਂਗੇ ਤੇ ਬੂੰਦੀ ਪਾ ਕੇ ਸਾਰੀ ਬੂੰਦੀ ਨੂੰ ਚਾਸ਼ਨੀ ਵਿੱਚ ਮਿਕਸ ਕਰ ਦੇਵਾਂਗੇ। ਦੋ ਚਾਰ ਮਿੰਟ ਤੱਕ ਚੰਗੀ ਤਰ੍ਹਾਂ ਗੈਸ ਤੇ ਪਕਾਵਾਂਗੇ। ਤੇ ਨਾਲ ਇਹਦੇ ਵਿੱਚ ਮੈਂ ਪਾਵਾਂਗੀ ਦੋ ਵੱਡੇ ਚਮਚ ਦੇਸੀ ਘਿਓ ਦੇ। ਇਹਦੇ ਨਾਲ ਸਾਡੇ ਲੱਡੂ ਜ਼ਿਆਦਾ ਦਿਨਾਂ ਤੱਕ ਸੌਫਟ ਬਣੇ ਰਹਿਣਗੇ। ਸੋ ਇੱਥੇ ਮੈਂ ਪਾਵਾਂਗੀ ਇੱਕ ਮੁੱਠੀ ਮਗਜ਼। ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਇੱਥੇ ਡਰਾਈ ਫਰੂਟ ਜਾਂ ਕੁਝ ਵੀ ਤੁਸੀਂ ਜੋ ਲਾਈਕ ਕਰਦੇ ਹੋ, ਤੁਸੀਂ ਪਾ ਸਕਦੇ ਹੋ। ਵੈਸੇ ਮਗਜ਼ ਮੋਤੀਚੂਰ ਦੇ ਲੱਡੂ ਵਿੱਚ ਜ਼ਿਆਦਾ ਵਧੀਆ ਲੱਗਦੇ ਨੇ। ਸੋ ਚਾਰ ਤੋਂ ਪੰਜ ਮਿੰਟ ਪਕਾ ਕੇ ਅਸੀਂ ਗੈਸ ਬੰਦ ਕਰ ਦਵਾਂਗੇ ਤੇ ਥੋੜੀ ਦੇਰ ਵਾਸਤੇ ਢੱਕ ਕੇ ਰੱਖ ਦਵਾਂਗੇ ਤਾਂ ਕਿ ਬੂੰਦੀ ਚੰਗੀ ਤਰ੍ਹਾਂ ਚਾਸ਼ਨੀ ਅਬਜ਼ੌਰਬ ਕਰ ਲਵੇ। ਤੁਸੀਂ ਦੇਖ ਸਕਦੇ ਹੋ, ਜਿਹੜੇ ਪੇਪਰ ਤੇ ਅਸੀਂ ਬੂੰਦੀ ਰੱਖੀ ਸੀ, ਉਹਨੇ ਕਿੰਨਾ ਤੇਲ ਐਬਜ਼ੌਰਬ ਕੀਤਾ ਹੈ। ਸੋ ਪੰਦਰਾਂ ਤੋਂ ਵੀਹ ਮਿੰਟ ਬਾਅਦ ਸਾਡੀ ਜਿਹੜੀ ਬੂੰਦੀ ਹੈ ਠੰਡੀ ਹੋ ਗਈ ਹੈ ਤੇ ਇੱਕ ਚਮਚ ਦੀ ਹੈਲਪ ਨਾਲ ਇੱਕੋ ਸਾਈਜ਼ ਦੇ ਲੱਡੂ ਬਣਾਉਣ ਵਾਸਤੇ ਤੇ ਗੋਲ ਲੱਡੂ ਬਣਾ ਲਵਾਂਗੇ। ਇਸ ਤਰੀਕੇ ਨਾਲ ਅਸੀਂ ਸਾਰੇ ਲੱਡੂ ਬਣਾ ਲਵਾਂਗੇ।
ਸੋ ਕਲਰ ਤੁਸੀਂ ਜਿਹੜਾ ਵੀ ਪਸੰਦ ਕਰਦੇ ਹੋ ਚਾਸ਼ਨੀ ਵਿੱਚ ਉਹ ਕਲਰ ਪਾ ਸਕਦੇ ਹੋ। ਮੈਂ ਲਈ ਯੈਲੋ ਕਲਰ ਪਾਇਆ ਸੀ। ਤੁਸੀਂ ਔਰੇਂਜ ਕਲਰ ਪਸੰਦ ਕਰਦੇ ਹੋ ਤੇ ਤੁਸੀਂ ਔਰੇਂਜ ਕਲਰ ਵੀ ਪਾ ਸਕਦੇ ਹੋ। ਸੋ ਇਸ ਤਰੀਕੇ ਨਾਲ ਮੈਂ ਲੱਡੂ ਸਾਰੇ ਬਣਾ ਕੇ ਤਿਆਰ ਕਰ ਲਏ ਨੇ। ਬਹੁਤ ਹੀ ਪਿਆਰੇ ਲੱਡੂ ਬਣੇ ਨੇ। ਦੇਖਣ ਵਿੱਚ ਜਿੰਨੇ ਪਿਆਰੇ ਨੇ, ਖਾਣ ਵਿੱਚ ਉਹ ਤੋਂ ਵੀ ਜ਼ਿਆਦਾ ਟੇਸਟੀ ਨੇ। ਤੇ ਇਸ ਤਰੀਕੇ ਨਾਲ ਬਣਾਏ ਹੋਏ ਲੱਡੂ ਜ਼ਿਆਦਾ ਦਿਨਾਂ ਤੱਕ ਐਸੇ ਤਰੀਕੇ ਨਾਲ ਹੀ ਜੂਸੀ ਰਹਿਣਗੇ, ਬਿਲਕੁਲ ਵੀ ਸੁੱਕਣਗੇ ਨਹੀਂ। ਤੇ ਤੁਸੀਂ ਵੀ ਇੱਕ ਵਾਰੀ ਮੇਰੇ ਤਰੀਕੇ ਨਾਲ ਲੱਡੂ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਜ਼ਰੂਰ ਦੱਸਿਓ ਤੁਹਾਡੇ ਲੱਡੂ ਕਿਵੇਂ ਦੇ ਬਣੇ ਨੇ। ਤੇ ਜੇ ਤੁਹਾਨੂੰ ਮੇਰੀ ਰੈਸਿਪੀ ਚੰਗੇ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਦੁਬਾਰਾ ਮਿਲਣੀ ਹੈ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।